ਟਰੈਕਟਰ ਖੋਤਾ ਮੁੰਡਿਆਂ ਨੇ ਕਹਿੰਦੇ ਘਰੇ ਹੀ। ਤੇ ਗਾਹਾਂ।
ਓਏ।
ਹਾਂ। ਹਾਂ।
ਮੇਰਾ ਦਾ ਸ਼ੋਰ ਜਾ।
ਹਾਂ।
ਟਰੈਕਟਰ ਦਾ ਬੜਾ ਸ਼ੌਕੀਨ ਆ।
ਹਾਂ।
ਤੇ ਹੁਣ ਦੇਖੀ ਟਰੈਕਟਰ ਖੁੱਭ ਗਿਆ ਨਾ, ਇਹਨੂੰ ਮੈਂ ਕਹਾਂ।
ਹਾਂ।
ਨਿਰਵੈਰ ਓਏ, ਆ ਤੂੰ ਟਰੈਕਟਰ ਲਿਆ ਆਪਣਾ ਦੂਜਾ, ਤੇਰੇ ਵਾਲਾ ਟਰੈਕਟਰ ਲਿਆ ਚੱਕ ਕੇ। ਟਰੈਕਟਰ ਖਿੱਚਣਾ, ਛੇਤੀ ਭੱਜ ਕੇ ਜਾ।
ਜਾ ਭੱਜ ਕੇ ਜਾ ਪੁੱਤ।
ਟਰੈਕਟਰ ਤੇਰੇ ਵਾਲਾ ਲਿਆ ਚੱਕ ਕੇ।
ਇਹ ਵੀ ਟਰੈਕਟਰ ਹੀ ਚਲਾਊ ਸਾਰੀ ਉਮਰ।
ਬੜਾ ਸ਼ੌਂਕ ਹੈ ਟਰੈਕਟਰ ਦਾ ਇਹਨੂੰ। ਹੁਣ ਜਾਊਗਾ ਆਪਦਾ ਚੱਕ ਕੇ ਲਿਆਊਗਾ।
ਵੱਡਾ ਟਰੈਕਟਰ ਲੈ ਕੇ ਆਈ, ਵੱਡਾ।
ਓਏ ਸਾਰਿਆਂ ਨਾਲੋਂ ਵੱਡਾ ਲਈ।
ਟਰੈਕਟਰ ਚੱਕੀ ਆਉਂਦਾ ਹੁਣ।
ਲਿਆ, ਲਿਆ, ਲਿਆ।
ਆ ਥੱਲੇ ਦੀ ਲਿਆ, ਥੱਲੇ ਦੀ।
ਉਹ ਲਿਆ ਓਏ। ਕਹੀ ਫੜਾਈ ਓਏ।
ਆ ਤਾਂ ਸੰਗਲ ਪਾ ਪਾ ਕੱਢੀ ਜਾਂਦੇ ਆ। ਤੇ ਲੱਭੀ ਦਾ ਸ਼ੋਰ ਕਹਿੰਦੇ ਟਰੈਕਟਰ ਲਿਆਇਆ, 4x4 ਲਿਆਇਆ। ਉਹ ਲੈ।
4x4।
ਪਰੇ ਪਈ ਆ ਗੁਰੀ।
ਆ ਜਾ, ਆ ਜਾ।
ਲਿਆ, ਲਿਆ, ਲਿਆ।
ਆ ਭਾਈ ਸਾਹਿਬ ਨੇ ਕੀਤਾ ਕੰਮ।
ਚਲਾਉਂਦਾ ਕਿਹੜਾ ਸੀ ਪਹਿਲਾਂ ਮੈਨੂੰ ਉਹ ਬੰਦਾ?
ਆ ਦੇਖ, ਆ ਸੀ, ਆ ਸੀਗਾ।
ਆਹ ਚਲਾਉਂਦਾ ਸੀ, ਆਹ।
ਡਰਾਈਵਰ ਤਾਂ ਬੜਾ ਤਗੜਾ ਮੈਂ।
ਹੈਂ?
ਇਹਨਾਂ ਨੂੰ ਆਏ ਹੋਏ, ਇਹ ਤੁਹਾਡੇ ਲਈ ਵੀ ਨਹੀਂ ਬਣਿਆ।
ਕੋਈ ਟੇਢਾ ਵਿੰਗਾ ਕਰਕੇ ਕੋਈ ਵਾਰਦਾ ਹੁੰਦਾ ਗਾਰੇ 'ਚ, ਇਹਨੇ ਸਿੱਧੀ ਵਾਰ।
ਉਹ ਲੈ ਲੈ।
ਆ ਲੈ ਹੁਣ ਪਾਊਗਾ ਟੋਚਨ। ਰੱਸੀ ਰੁੱਸੀ ਦਾ ਲਿਆ ਟੋਚਨ ਵਾਲੀ।
ਉਹ ਸੰਗਲੀ ਜੀ ਪਾਉਂਦਾ ਹੁੰਦਾ।
ਕਿਹੜੀ ਚ?
ਉਹ ਮੂਹਰਲੀ ਸੰਗਲੀ।
ਸੰਗਲੀ ਚ?
ਆਇਆ।
ਲਓ ਜੀ, ਫੋਰਮੈਨ ਸਾਹਿਬ ਪਹੁੰਚ ਚੁੱਕੇ ਆ।
ਕੱਢੇਗਾ ਤੂੰ? ਤੂੰ ਕੱਢੇਗਾ? ਲੈ ਉਹ ਪਾ ਲਿਆ।
ਕਾਲੇ ਟੋਚਨ ਪਾਉਂਦੇ ਯਾਰ, ਦੇਖਣ ਦੇ। ਚੱਲ ਲਵਾ ਟਰੈਕਟਰ ਦਾ ਜ਼ੋਰ, ਚੱਲ।
ਲਵਾ ਦੇ, ਚੱਲ, ਚੱਲ, ਚੱਲ।
ਲਾ ਦੇ, ਲਾ ਦੇ। ਜ਼ੋਰ ਲਾ, ਖਿੱਚਾ।
ਖਿੱਚ, ਖਿੱਚ।
ਚੱਲ।
ਖਿੱਚ। ਚੱਲ। ਹੋਕੇ ਮਾਰ, ਹੋਕੇ, ਹੋਕੇ।
ਮਗਰੋਂ ਖੜਾ ਹੋ ਗਿਆ ਲੋਕਾਂ, ਟਰੈਕਟਰ ਮੂਹਰੇ ਖੜੇ ਹੁੰਦੇ ਹੁੰਦੇ ਆ।
ਚੱਲ। ਨਹੀਂ ਨਿਕਲਦਾ, ਨਹੀਂ ਨਿਕਲਦਾ, ਨਿਕਲਦਾ ਨਹੀਂ ਹੈ। ਕੱਢ ਦੇ, ਕੱਢ ਦੇ ਫਿਰ, ਚੱਲ।
ਟੋਚਨ ਕੱਢ ਦੇ, ਚੱਲ ਫਿਰ ਯਾਰ। ਟੋਚਨ ਕੱਢ ਦੇ। ਟੋਚਨ ਕੱਢ ਦੇ, ਨਹੀਂ ਨਿਕਲਦਾ।
ਨਿਕਲਦਾ ਨਹੀਂ।
ਚੱਲ ਟਰੈਕਟਰ ਤੇਰਾ ਆਪਦਾ ਲੈ ਜਾ ਫਿਰ। ਪਾਸੇ ਲੈ ਟਰੈਕਟਰ ਆਪਦਾ।
ਆਏ, ਆਏ ਨਹੀਂ, ਲੈ ਆ, ਲੈ ਆ, ਲੈ ਆ।
ਚੱਲ ਹਾਂ ਲੈ ਜਾ, ਹਾਂ ਲੈ ਜਾ। ਚੱਲ, ਲੈ ਜਾ, ਲੈ ਜਾ।
ਤੂੰ ਉਹਨੇ ਦੇ ਮਗਰ ਹਲ ਮਾਰ।
ਹਾਂ।
ਹੈਂ? ਇਹ ਨਹੀਂ ਸਾਂ, ਸੰਗਲ ਨਾ ਨਿਕਲ ਜਨੇ ਰੱਖੀ। ਲੈ ਲੱਭੀ, ਹੁਣ ਦੇਖੀ। ਚੱਲ, ਜੇ ਸੰਗਲ ਨਿਕਲ ਗਿਆ ਤਾਂ ਪਤਾ ਹੀ ਲੱਗ ਜੂਗਾ। ਚੱਲ, ਹੌਲੀ, ਰੇਸ ਨਾ ਕਰ ਬਾਹਲੀ। ਚੱਲ ਕੇਰਾਂ ਕੱਸੇ ਤਾਂ ਜਾਊਗਾ, ਹਜੇ ਏਡੀ ਛੇਤੀ ਨਹੀਂ ਕੱਸਿਆ ਜਾਂਦਾ। ਬਸ, ਚੱਲ, ਜਾਣ ਦੇ। ਦੇਖੀ, ਗਾਹਾਂ ਨਾ ਘੁਮਾਈਂ, ਗਾਹਾਂ ਤਾਹਾਂ ਅੜ ਜੂ ਮਗਰਾੜ 'ਚ ਜਾ ਕੇ, ਚੰਗਾ। ਆ ਟੰਬਾ ਅੜ ਜੂ ਮਗਰਾੜ 'ਚ ਜਾ ਕੇ। ਚੱਲ ਜਾਣ ਦੇ। ਟਾਇਰ ਸਿੱਧੇ ਕਰ ਮੂਹਰਲੇ।
ਇੱਧਰ ਸਿੱਟ ਦੋ ਹੋਰ। ਬਸ। ਸਿੱਟ ਦੇ, ਸਿੱਟ ਦੇ। ਸਿੱਧੀ ਚੱਲ। ਬਸ।
ਯਾਰ ਮੇਰਾ ਨਾ ਅਗਲਾ ਰੇਸ ਨਹੀਂ ਕੋਈ ਨਾ।
ਰੇਸ ਨਾ ਦੇ ਲੱਭੀ।
ਟੱਬਾ ਪਿਆ, ਲੋ ਲਾ ਕੇ ਖਿੱਚੀ ਦਾ ਹੁੰਦਾ। ਲੋ ਲਾ ਨਾ, ਲੋ ਤਾਂ ਲਾਈ ਨਹੀਂ ਮੈਨੂੰ ਲੱਗਦਾ ਤੂੰ।
ਉਹ ਲੱਗਣਾ ਯਾਰ।
ਲੋ ਲੱਗਿਆ।
ਲੱਗਿਆ ਲੋ।
ਬਸ ਰੋਕ ਲਾ ਲੱਭੀ। ਓਏ ਟੰਬੇ ਨਾ ਮਾੜੇ ਨਾ ਨਿਕਲ ਜੂ, ਨਾ ਮੱਥਾ ਮਾਰੋ। ਦੋਨੇ ਪਾਸੇ ਟੰਬਾ ਲਾ ਦੇਣਾ ਮਾੜੇ ਨੂੰ। ਐ ਕਿਵੇਂ ਅੜ ਜੂ ਗੁਰੀ ਯਾਰ ਗੁੱਡੀ।
ਐ ਨਹੀਂ ਯਾਰ।
ਇੱਟ ਪਾਸੇ ਕਰਨ ਦੇ ਬਈ, ਰੋਕ ਲੈ, ਚੱਲੀ ਜਾਣ ਦੇ।
ਲੈ
ਆ ਲਾਈ ਇਹਨੂੰ ਘੁੰਮ ਜਾਣਾ।
ਟੰਗ ਦੇ ਯਾਰ, ਸਾਰਾ ਲਵੇੜ ਲੂਗਾ।
ਆ ਲੋਡ ਜੀ ਟੰਗ ਦੇ ਯਾਰ।
ਤੇ ਤੈਨੂੰ ਪਹਿਲਾਂ ਨਹੀਂ ਪਤਾ ਸੀਗਾ?
ਉਹ ਪਤਾ ਤਾਂ ਪਹਿਲਾਂ ਹੀ ਸੀ, ਮੈਂ ਕਿਹਾ ਆਹ ਕੰਮ ਨਾ ਹੋਊਗਾ, ਮੈਂ ਕਿਹਾ ਆਹ ਕੰਮ ਨਾ ਹੋ ਜੇ, ਮੈਂ ਕਿਹਾ ਕਿਤੇ।
ਪਹਿਲਾਂ ਦੇਖਦਾ ਸੀ ਵੀ।
ਇਹਦਾ ਡਰਾਈਵਰ ਦੱਸੋ ਕਿਹੜਾ ਸੀਗਾ?
ਡਰਾਈਵਰ ਇੱਕ ਹੀ ਹੈ।
ਇੱਕ ਹੀ ਹੈ।
ਡਰਾਈਵਰ ਤਾਂ ਉਹ ਫਿਰਦਾ।
ਮਾਰਿਆ ਸ਼ੇਰ ਵਰਗਾ, ਰੋਜ਼ ਇੱਕ ਅੱਧਾ ਕਰਤੱਵ ਕਰਕੇ ਹੀ ਦਿਖਾਉਂਦਾ ਇਹ ਰੋਜ਼ ਹੀ, ਡੇਲੀ ਵਾਲਾ ਕੰਮ।
ਕੱਲ ਕੱਲ ਗੱਡੀ ਕਿਵੇਂ ਜਾਂਦੀ ਸੀ?
ਕੱਲ ਟਰੱਕ ਕੋਲ ਹੀ ਸ਼ੂਹ ਨੇ ਕੱਢ ਦਿੰਦਾ, ਐਂ ਕੱਢ ਦਿੰਦਾ ਸੀਗਾ। ਉਹਦੀ ਫੋਨ ਆਉਂਦਾ ਸੀ ਮਗਰ ਵੀ ਗੱਡੀ ਹੌਲੀ ਜੀ ਹੌਲੀ। ਹੈਂ? ਸਾਈਕਲ ਦੂਜਾ ਕਿੱਥੇ ਆਊ ਪਿਆ?
ਓਏ ਆਹ ਤਾਂ ਕੱਢ ਲਈਏ, ਖੜ ਜਾ।
ਆਦਾ ਕੱਢ ਨੂੰ ਇਹਨੂੰ।
ਜਿਹੜਾ ਛਾਪਾ ਕੀਤਾ ਹੈ।
ਉਹ ਵਿੱਚ ਨਾ ਡਿੱਗ ਡੁੱਗ ਪਈ ਕਿਤੇ, ਮੜੀ ਬਚ ਕੇ,
ਓਏ ਖਿੱਚੀ ਦੀ ਹੋਈ ਆ ਭਰਾਵਾ, ਮੈਂ ਬੈਠਣ ਲੱਗਾ ਡਰਾਈਵਰ
ਮੜਾ ਬਚ ਕੇ।
ਲੈ ਤੈਨੂੰ 100% ਸ਼ੌਰ ਆ ਵੀ ਨਿਕਲ ਜੂ।
ਹਾਂ, ਚੱਕੀ ਨੂੰ ਆ।
ਲੱਭੀ ਲੱਕੜ ਚੱਕ ਥੱਲੋਂ,
ਥੱਲੇ ਦੀ ਪਾਣਾ।
ਚੱਕ ਤਾਂ ਥੱਲੋਂ ਨਹੀਂ ਪਾਉਂਗਾ।
ਥੱਲੇ ਹੀ ਟਪਾਣਾ ਇੱਕ ਕੁੰਡਾ ਯਾਰ। ਲੱਕੜ ਤਾਂ ਚੱਕੋ ਫਿਰ ਗੁਰੀ, ਪਰਲਾ ਪਾਸਾ ਟਪਾਣਾ, ਪਰਲਾ ਪਾਸਾ ਟਪਾ। ਹਾਂ, ਖਿੱਚ ਲੈ ਸੰਗਲ, ਉਰਲੇ ਪਾਸੇ ਖਿੱਚ ਲੈ।
ਇੱਕ ਤਾਂ ਮੁਸਕ ਬੜੀ ਬੜੀ
ਆਹਾ ਦੋਨੇ ਗੁਰੀ ਸੰਗਲਾਂ ਦੇ ਉਹ ਰਿੰਬ ਚ ਕਰਦੇ, ਇਹ ਟਾਇਰ ਚ ਨਾ ਖੁੱਬਣ।
ਹਿੰਮਤ ਕਰ।
ਆਹ ਕੁੰਡੇ
ਤਾਂ ਕਰੀ, ਇੱਧਰ ਕਰੀ।
ਹਲ ਵੀ ਕੱਢਦੇ ਫਿਰ ਵੀ ਨਿਕਲਿਆ।
ਉਹ ਤਾਂ ਕਰੋ ਐਂ ਕਰ, ਇਹਨੂੰ ਆਪਾਂ ਕਰ ਦਿੰਦੇ ਆ।
ਦੋਨੇ ਟਾਇਰਾਂ 'ਚ ਪਾਉਣਾ ਪਊ ਸੰਗਲ, ਮੈਂ ਤੈਨੂੰ ਇੰਨੀ ਗੱਲ ਦੱਸਤੀ।
ਸਹੀ ਹੈ, ਸਹੀ ਹੈ। ਬੈਠ ਓਏ, ਬੈਠ ਬੈਠ ਬੈਠ।
ਉਹਦੇ ਬ੍ਰੇਕ ਵੀ ਨਹੀਂ ਲੱਗਦੇ ਹੁਣ, ਥੱਲੇ ਲੱਗੇ ਪਏ ਹੈਗੇ। ਚੱਲ ਵੀ ਫਿਰ ਬੈਠ ਕੇ ਦੇਖ, ਬਾਹਰਲਾ ਬ੍ਰੇਕ ਨੱਪ ਕੇ ਦੇਖੀ ਲੱਭੀ, ਜੇ ਲੱਗਿਆ ਫਿਰ ਨਾ ਨਿਕਲਿਆ ਹੋਊਗਾ, ਨਹੀਂ ਫਿਰ ਦੋਨਾਂ 'ਚ ਪਾਉਣਾ ਪਊ ਬਈ।
ਠੀਕ ਹੈ। ਉਹ ਚੱਕੀ ਕਬਾੜੀ ਮੂੰਹ ਰੱਖ, ਮਾੜੀ ਖਿੱਚ ਪਾ, ਮਾੜੀ ਖਿੱਚ ਪਾਈ ਜਗਾ।
ਕਬਾੜੀ ਚੱਕੇ ਗੁਰੀ, ਐਂ ਕਰੀ ਲੋਹ ਚਲਾ ਕੇ ਕਿਰਾਂ ਖਿੱਚ ਖਿੱਚ ਕਰ ਲੈ।
ਓਏ ਖਿੱਚ ਕਰ ਲੈ ਗੁੱਡੀ ਗੁੱਡੀ ਆ ਨਾ ਵੱਜੇ।
ਉਹ ਗੁਰੀ, ਉਹ ਕਲੱਚ ਵਾਲੀ ਤਾਰ ਚੜੂ, ਦੇਖੀ ਮੜਾ ਅੜਦੇ ਨਹੀਂ ਤੇ ਜਾਣ ਦੇ ਘੁੰਮਣ ਦੇ।
ਮੂਹਰੇ ਆ, ਮੈਂ ਕਰ ਦੇ, ਮੈਂ ਕਰ ਦੇ।
ਨਹੀਂ ਬਈ, ਮੈਨੂੰ ਤਾਂ ਲੱਗਦਾ ਯਾਰ।
ਦੇਖ ਲੈ ਚਲੋ, ਪਰ ਮੈਨੂੰ ਲੱਗਦਾ ਉਹਦੀ ਪੈ ਗਈ। ਟਾਇਰ ਬਾਹਰ ਦੂੰ ਮਾਰੇ ਨਾਲੇ ਉਹਦੀ ਵੱਜੂ ਤੇ ਟਾਇਰ ਵੱਧ ਨਾ ਕਰ ਲਗੇ।
ਰੇਸ ਨਾ ਕਰ, ਪਹਿਲਾਂ ਨਾ ਲਾ, ਲੋ ਲੋ ਲਾ, ਪਹਿਲੇ ਨਾ ਲੋ ਲਾ ਲਾ ਭਾਵਾਂ।
ਲੋ ਲਾ,
ਉਹ ਦੋਨਾਂ 'ਚ ਪਾਉਣਾ ਪਊ ਬਈ, ਦੋਨਾਂ 'ਚ ਪਾਉਣਾ ਪਊ ਲੱਭੀ ਸਿੰਗਲ।
ਲੋ ਲੋ ਜੀ ਲੋ, ਲੋ ਲਾ ਜੀ ਲੋ, ਲੋ ਲਾਓ ਜੀ ਲੋ।
ਪੜਾਕ ਦੇ ਨੇ ਨਿਕਲਿਆ ਹੋਊਗਾ। ਬ੍ਰੇਕ ਨਹੀਂ ਲੱਗਦਾ ਬਾਹਰਲਾ।